ਹੋਰ ਤਾਂ ਇੱਥੋਂ ਤੱਕ ਵੀ ਕਹਿੰਦੇ ਕਿ ਤੈਨੂੰ ਐਮਐਲਏ ਵੀ ਲੜਾਵਾਂਗੇ, ਪਰ ਇਹਨਾਂ ਨੇ ਤਾਂ ਮੇਰੀ ਕਾਉਂਸਲਰ ਦੀ ਟਿਕਟ ਕੱਟਤੀ। ਮੈਂ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ ਜੀ।
ਕੀ ਲੱਗਦਾ ਕਿ ਬੀਜੇਪੀ ਇਸ ਵਾਰਡ ਤੋਂ ਸੀਟ ਕੱਢ ਪਾਏਗੀ ਤੁਹਾਡੇ ਵਿੱਚੋਂ ਤੁਹਾਡੇ ਉਮੀਦਵਾਰ?
ਬਿਲਕੁਲ ਜੀ ਨਹੀਂ ਜੀ, ਤੁਸੀਂ ਸਰਵਾ ਕਰ ਲਿਓ। ਇੱਕ ਸੀਟ ਨਹੀਂ ਜੀ, ਪੰਜ ਸੀਟਾਂ ਤੇ ਹਾਰਨਗੇ। ਜਿਹੜੀਆਂ ਪੰਜ ਸੀਟਾਂ ਇਹਨਾਂ ਨੇ ਇੱਕੀ ਤੋਂ ਲੈ ਕੇ ਪੱਚੀ ਤੱਕ ਦਿੱਤੀਆਂ ਨੇ, ਬੁਰੀ ਤਰ੍ਹਾਂ ਹਾਰਨਗੇ।
ਲੁਧਿਆਣਾ ਤੇਤੀ ਫੁੱਟਾ ਰੋਡ ਤੋਂ ਦੋ ਵਾਰ ਕੌਂਸਲਰ ਰਹੇ ਸੁਰਜੀਤ ਸਿੰਘ ਰਾਏ ਵੱਲੋਂ ਅੱਜ ਜਿਹੜਾ ਵੱਡਾ ਐਲਾਨ ਕੀਤਾ ਗਿਆ ਕਿ ਉਹ ਭਾਰਤੀ ਜਨਤਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਹੇ ਆ। ਗੱਲਬਾਤ ਕਰ ਰਹੇ ਆ।
ਦੇਖੋ ਜੀ, ਗੱਲ ਇਹ ਆ, ਬੜੀ ਲਗਨ ਨਾਲ ਦੋ ਸਾਲ ਤੋਂ ਸੇਵਾ ਕਰ ਰਹੇ ਸੀ ਪਾਰਟੀ ਦੀ। ਪਹਿਲਾਂ ਦੋ ਵਾਰ ਮੈਂ ਕੌਂਸਲਰ ਰਿਹਾ, ਇੱਕ ਵਾਰ ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ, ਉਹਦੇ ਵੀ ਕੌਂਸਲਰ ਸੀ। ਉਦੋਂ ਤੋਂ ਮੈਂ ਪਾਰਟੀ ਦੀ ਸੇਵਾ ਕਰਦਾ ਆ ਰਿਹਾ। ਅੱਜ ਬੜਾ ਦੁੱਖ ਲੱਗਿਆ ਮਨ ਨੂੰ ਜਦੋਂ ਰਾਤ ਲਿਸਟ ਦੇਖੀ ਕਿ ਮੇਰੀ ਟਿਕਟ ਕੱਟੀ ਗਈ, ਮੇਰੀ ਬੇਟੀ ਦੀ, ਵਾਰਡ ਨੰਬਰ ਤੇਈ ਤੋਂ। ਮੈਨੂੰ ਪਹਿਲਾਂ ਹਾਈ ਕਮਾਂਡ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਵਿਸ਼ਵਾਸ ਦਿਵਾਇਆ ਸੀ ਕਿ ਟਿਕਟ ਸੇਵਾ ਤੁਹਾਨੂੰ ਬਖਸ਼ਣੀ ਹੈ, ਤੁਸੀਂ ਲੋਕਾਂ ਦੀ ਸੇਵਾ ਕਰਨੀ, ਲੋਕਾਂ ਦੀ ਆਵਾਜ਼ ਹੋ। ਕਈ ਵਾਰ ਉਹਨਾਂ ਵੀ ਇੱਥੇ ਦੇਖਿਆ, ਅਸੀਂ ਲੋਕਾਂ ਦੀ ਦੋ ਸਾਲ ਤੋਂ ਸੇਵਾ ਕਰਦੇ ਆ ਰਹੇ ਹਾਂ। ਪਰ ਬਟ ਜਦੋਂ ਅਚਾਨਕ ਲਿਸਟ ਦੇਖੀ ਤਾਂ ਮਨ ਨੂੰ ਬੜੀ ਠੇਸ ਪਹੁੰਚੀ ਵੀ ਜਿਹੜੀ ਪਾਰਟੀ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਅਸੀਂ ਪਿਛਲਾ ਰੀਤੀ ਰਿਵਾਜ ਖਤਮ ਕਰਕੇ ਸਰਦਾਰਾਂ ਦੇ ਮੁੰਡਿਆਂ ਨੂੰ, ਪੰਜਾਬੀਆਂ ਨੂੰ ਅੱਗੇ ਲਿਆਉਣਾ ਹੈ, ਪਰ ਉਹ ਇਸ ਪਾਰਟੀ ਵਿੱਚ ਨਹੀਂ ਹੈ। ਦੇਖੋ, ਇੱਕ ਮੌਜੂਦਾ ਕੌਂਸਲਰ, ਸਿਟਿੰਗ ਕੌਂਸਲਰ ਦੋ ਵਾਰਾਂ ਦੀ ਟਿਕਟ ਕੱਟਤੀ ਔਰ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਤੁਸੀਂ ਕੌਂਸਲਰ ਦੀ ਤਾਂ ਲੜਾਵਾਂਗੇ, ਤੁਹਾਨੂੰ ਐਮਐਲਏ ਦੀ ਵੀ ਆਉਣ ਵਾਲੇ ਟਾਈਮ 'ਚ ਲੜਾਵਾਂਗੇ।
ਕਿਹਦੇ ਵੱਲੋਂ ਇਹ ਜਿਹੜਾ ਦਾਅਵਾ ਕੀਤਾ ਗਿਆ ਸੀ, ਵਾਅਦਾ ਕੀਤਾ ਸੀ?
ਇਹ ਸਾਡੇ ਪ੍ਰਧਾਨ, ਸਾਬਕਾ ਪ੍ਰਧਾਨ ਪਵਨ ਕੁਮਾਰ ਪਿੰਕੂ ਜੀ ਸੀ। ਉਸ ਤੋਂ ਬਾਅਦ ਸੰਗੋਵਾਲੇ ਗਏ ਹੁਣ, ਜਿਨ੍ਹਾਂ ਨੇ ਕੌਂਸਲਰ ਦੀ ਟਿਕਟ ਦਾ ਦਾਅਵਾ ਕੀਤਾ ਸੀ। ਸੋ ਮੇਰੇ ਕਹਿਣ ਦਾ ਭਾਵ, ਇਸ ਤਰ੍ਹਾਂ ਪਾਰਟੀ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਇਹ ਅੱਗੇ ਆ ਸਕੇਗੀ ਜੇ ਜਿੱਤੇ ਹੋਏ ਕੌਂਸਲਰਾਂ ਦੀਆਂ ਟਿਕਟਾਂ ਕੱਟਣਗੇ।
ਜੀ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਤੁਸੀਂ ਅਕਾਲੀ ਦਲ ਦੇ ਵਿੱਚ ਜਿਹੜਾ ਵਰਕ ਕੀਤਾ ਤੇ ਅਕਾਲੀ ਦਲ ਨੂੰ ਜਿਹੜਾ ਛੱਡਿਆ, ਕੀ ਅੱਜ ਲੱਗਦਾ ਕਿ ਉਸ ਸਮੇਂ ਅਕਾਲੀ ਦਲ ਨੂੰ ਨਹੀਂ ਛੱਡਣਾ ਚਾਹੀਦਾ ਸੀ?
ਬਿਲਕੁਲ ਜੀ, ਅੱਜ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਇਹ ਪਾਰਟੀ ਨੇ ਉਦੋਂ ਸਾਨੂੰ ਸਬਕ ਜਵਾਬ ਬਹੁਤ ਦਿਖਾਏ ਸੀ ਵੀ ਤੁਸੀਂ ਇੱਕ ਵਾਰ ਸਾਡੀ ਪਾਰਟੀ 'ਚ ਆ ਕੇ ਦੇਖੋ, ਪਰ ਅਸੀਂ ਗਲਤੀ ਕੀਤੀ ਉਸ ਟਾਈਮ। ਅੱਜ ਇਹ ਮੰਨਦੇ ਹਾਂ ਕਿ ਉਹ ਗਲਤੀ ਹੋਈ ਆ, ਕਿਉਂਕਿ ਮਨ ਬਹੁਤ ਉਦਾਸ ਹੋਇਆ ਵੀ ਇਸ ਤਰ੍ਹਾਂ ਪਾਰਟੀਆਂ ਕਰਨ ਲੱਗ ਜਾਣ ਤਾਂ ਫਿਰ ਅੱਗੇ ਟਾਈਮ ਕੌਣ ਪਾਰਟੀ ਤੇ ਵਿਸ਼ਵਾਸ ਕਰੇ। ਕਰਕੇ
ਤੇ ਹੁਣ ਅਗਲਾ ਤੁਹਾਡਾ ਸਟੈਪ ਕੀ ਹੋਏਗਾ? ਕੀ ਆਜ਼ਾਦ ਚੋਣ ਲੜੋਗੇ ਜਾਂ ਕਿਸੇ ਪਾਰਟੀ ਦਾ ਸਮਰਥਨ ਕਰੋਗੇ?
ਦੇਖੋ ਜੀ, ਮੈਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰ ਰਿਹਾ ਇਸ ਟਾਈਮ। ਅਜੇ ਮੈਂ ਸੋਚਾਂਗਾ, ਸ਼ਾਮ ਨੂੰ ਮੇਰੀ ਮੀਟਿੰਗ ਆ, ਮੀਟਿੰਗ ਦੇ ਵਿੱਚ ਸਾਡੇ ਜੋ ਵੀ ਇਲਾਕਾ ਨਿਵਾਸੀ ਸਮੁੱਚਾ ਵਾਰਡ ਦੇ ਵਿੱਚ ਸਾਰੇ ਮਹੱਲਿਆਂ ਦੇ ਮੁਤਬਰ ਬੰਦਿਆਂ ਨੂੰ ਬੁਲਾ ਕੇ ਜੋ ਮੈਨੂੰ ਹੁਕਮ ਕਰਨਗੇ, ਮੈਂ ਅੱਗੇ ਵੀ ਉਹਨਾਂ ਦੇ ਕਹਿਣ ਤੇ ਹੀ ਸੇਵਾ ਕਰਦਾ ਆ ਰਿਹਾ, ਹੁਣ ਵੀ ਉਹਨਾਂ ਦੇ ਕਹਿਣ ਤੇ।
ਸੋ ਅੱਜ ਜਿਹੜਾ ਵੱਡਾ ਫੈਸਲਾ ਲਿਆ ਗਿਆ ਸੁਰਜੀਤ ਸਿੰਘ ਰਾਏ ਵੱਲੋਂ, ਬੀਜੇਪੀ ਨੂੰ ਜਿਹੜਾ ਅਲਵਿਦਾ ਕਹਿ ਦਿੱਤਾ ਗਿਆ। ਹੁਣ ਦੇਖਣਾ ਹੋਏਗਾ ਕਿ ਇਹ ਆਪਣਾ ਅਗਲਾ ਡਿਸੀਜਨ ਕਦੋਂ ਲੈਂਦੇ ਆ, ਜੋ ਕਿ ਇੱਕ ਦਿਨ ਨੋਮੀਨੇਸ਼ਨ ਲਈ ਵੀ ਬਾਕੀ ਆ। ਹੁਣ ਦੇਖਣਾ ਹੈਗਾ ਕੀ ਇਹ ਆਜ਼ਾਦ ਚੋਣ ਲੜਦੇ ਨੇ ਜਾਂ ਫਿਰ ਕਿਸੇ ਜਿਹੜੇ ਇੱਥੇ ਉਮੀਦਵਾਰ ਕਿਸੇ ਪਾਰਟੀ ਨੂੰ ਇਹ ਆਪਣਾ ਸਮਰਥਨ ਦਿੰਦੇ ਨੇ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV.